ਕੀਤੀ ਕਿ ਉਹ ਤਖਤਾਂ ਦੇ ਜਥੇਦਾਰਾਂ ਨੂੰ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜੀ ਅਕਾਲੀ ਲੀਡਰਸ਼ਿਪ ਨੇ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਮਾਮਲੇ ਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਜਥੇਦਾਰਾਂ ਨੂੰ ਹਟਾਉਣ ਵਾਲੇ ਮਤਿਆਂ ਨੂੰ ਰੱਦ ਕਰਨ ਲਈ ਅੱਗੇ ਆਉਣ। ਲੀਡਰਸ਼ਿਪ ਦੇ ਆਗੂਆਂ ਨੇ ਮੀਟਿੰਗ ਕਰਕੇ 7 ਮਤੇ ਪਾਸ ਕੀਤੇ। ਮੀਟਿੰਗ ਵਿੱਚ ਮਤਾ ਪਾਸ ਕਰਕੇ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ, ਬਾਬਾ ਬਲਵੀਰ ਸਿੰਘ ਅਤੇ ਦਮਦਮੀ ਟਕਸਾਲ ਆਦਿ ਨੂੰ ਅਪੀਲ ਕੀਤੀ ਕਿ ਉਹ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਨੂੰ ਰੱਦ ਕਰਵਾਉਣ ਲਈ ਵੱਡੇ ਪੱਧਰ ਤੇ ਜਥੇਬੰਦੀਆਂ ਨੂੰ ਲਾਮਬੰਦ ਕਰਨ। ਇਹ ਵੀ ਮਤਾ ਪਾਸ ਕੀਤਾ ਕਿ ਜਥੇਦਾਰ ਸਾਹਿਬਾਨ ਨੂੰ ਸੇਵਾ ਦੇਣ ਤੇ ਸੇਵਾ ਮੁਕਤੀ ਲਈ ਵਿਧੀ ਵਿਧਾਨ ਜ਼ਰੂਰੀ ਹੈ। ਆਗੂਆਂ ਨੇ ਮੀਟਿੰਗ 'ਚ ਨਿੰਦਿਆ ਮਤਾ ਪਾਸ ਕਰਕੇ ਕਿਹਾ ਕਿ ਤਖਤ ਕੇਸਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਵੱਡੀ ਉਲੰਘਣਾ ਕੀਤੀ। ਇੱਕ ਹੋਰ ਮਤਾ ਪਾਸ ਕਰਕੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਦੀਆਂ ਪੰਥਕ ਸੰਸਥਾਵਾਂ ਦੀ 2 ਦਸੰਬਰ ਵਾਲੇ ਹੁਕਮਨਾਮੇ ਦੀ ਸ਼ਲਾਘਾ ਕੀਤੀ। ਆਗੂਆਂ ਨੇ ਮਤਾ ਪਾਸ ਕਰਕੇ ਵੀ ਦੱਸਿਆ ਕਿ ਅਕਾਲ ਤਖ਼ਤ ਵੱਲੋਂ ਕਾਇਮ 7 ਮੈਂਬਰੀ ਭਰਤੀ ਕਮੇਟੀ ਦੇ ਕਾਰਜਸ਼ੀਲ 5 ਮੈਂਬਰਾਂ ਵੱਲੋਂ ਅਰਦਾਸ ਵਿੱਚ ਤੈਅ ਕੀਤਾ ਸੀ ਕਿ 18 ਮਾਰਚ ਨੂੰ ਅੰਮ੍ਰਿਤਸਰ ਤੋਂ ਭਰਤੀ ਸ਼ੁਰੂ ਕਰਨੀ ਹੈ, ਜਿਸ 'ਚ ਸਮੁੱਚੇ ਅਕਾਲੀ ਹਿਤੈਸ਼ੀ ਵਰਕਰਾਂ ਨੂੰ ਪਹੁੰਚਣ ਲਈ ਕਿਹਾ ਗਿਆ ਹੈ।
ਅੱਜ ਸਾਡੀ ਮੀਟਿੰਗ ਦਾ ਮਕਸਦ ਸੀ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਜਿਹੜੀ ਕਮੇਟੀ ਬਣੀ ਸੀ, ਖੇਰੂ ਖੇਰੂ ਹੋਈ, ਖਿੱਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ, ਉਹ ਕਮੇਟੀ ਵੱਲੋਂ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ 18 ਮਾਰਚ ਤੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਕਰਕੇ। ਤੇ ਅੱਜ ਅਸੀਂ ਫੈਸਲਾ ਕੀਤਾ ਕਿ ਉਹਨਾਂ ਵੱਲੋਂ ਜਿਹੜੀ ਭਰਤੀ ਮੁਹਿੰਮ ਆਰੰਭ ਕੀਤੀ ਜਾਏਗੀ 18 ਤਰੀਕ ਨੂੰ, ਉਸ ਅਰਦਾਸ ਨੂੰ ਪੂਰਾ ਕਰਨ ਲਈ, ਉਸ ਅਰਦਾਸ ਤੇ ਅਮਲ ਕਰਨ ਲਈ ਜੋ ਇਸ ਕਮੇਟੀ ਨੇ ਬੀੜਾ ਚੁੱਕਿਆ, ਅਸੀਂ ਉਹਦੇ ਨਾਲ ਖੜਾਂਗੇ ਔਰ ਉਹ ਭਰਤੀ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਕਰਨ ਲਈ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਵੀ ਕਰਾਂਗੇ। ਇਸ ਗੱਲ ਤੇ ਅਸੀਂ ਅੱਜ ਮੀਟਿੰਗ ਕੀਤੀ।
ਜੋ ਦੇਖੋ ਇਸ ਵੇਲੇ ਹਾਲਾਤ ਬਣੇ ਨੇ ਸਿੱਖ ਪੰਥ ਦੇ ਸਾਹਮਣੇ, ਬੜੀ ਦੁਬਿਧਾ ਆ ਤੇ ਬਹੁਤ ਵੱਡਾ ਸੰਕਟ ਆ। ਉਸ ਸੰਕਟ ਨੂੰ ਲੈ ਕੇ ਸਾਰੀ ਗੱਲ ਤੇ ਅਸੀਂ ਵਿਚਾਰ ਕੀਤੀ ਆ। ਜਿਸ ਤਰੀਕੇ ਨਾਲ ਸਿੰਘ ਸਾਹਿਬਾਨ ਦੀ ਸੇਵਾ ਨੂੰ ਫਾਰਗ ਕੀਤਾ ਗਿਆ, ਉਹਨਾਂ ਨੂੰ ਸੇਵਾ ਮੁਕਤ ਕਰਕੇ ਤੇ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਬੜਾ ਗਲਤ ਫੈਸਲਾ ਲਿਆ, ਜਿਹਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਇਹ ਸਾਰੀਆਂ ਗੱਲਾਂ ਵਿਚਾਰੀਆਂ ਗਈਆਂ। ਬਾਕੀ ਜਿਹੜੀ ਪੰਜ ਮੈਂਬਰੀ ਕਮੇਟੀ ਜਿਸ ਨੇ ਭਰਤੀ ਕਰਨੀ ਹੈ 18 ਤਰੀਕ ਤੋਂ ਆਰੰਭ, ਉਹਦੀ ਵੀ ਜਿਹੜੀ ਪ੍ਰਕਿਰਿਆ ਆ, ਉਸ ਦਾ ਸਾਰਾ ਤਰੀਕਾ ਆ, ਉਹਦੇ ਤੇ ਵੀ ਆਪੋ ਆਪਣੇ ਸਾਰਿਆਂ ਨੇ ਵਿਚਾਰ ਰੱਖੇ ਆ, ਤਾਂ ਕਿ ਇਹ ਜਿਹੜੀ ਭਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਵੱਲੋਂ 18 ਤਰੀਕ ਨੂੰ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਅਰਦਾਸ ਕਰਕੇ ਆਰੰਭਣੀ ਆ, ਉਹ ਬਹੁਤ ਵਧੀਆ ਤਰੀਕੇ ਨਾਲ, ਪਾਰਦਰਸ਼ਤਾ ਨਾਲ, ਬੜੀ ਨੇਕ ਨੀਤੀ ਨਾਲ, ਸੁਹਿਰਦਤਾ ਦੇ ਨਾਲ ਅਤੇ ਬਿਲਕੁਲ ਜਾਇਜ਼ ਤਰੀਕੇ ਨਾਲ ਉਹ ਬਿਨਾਂ ਪੱਖਪਾਤ ਤੋਂ, ਬਿਨਾਂ ਭੇਦਭਾਵ ਤੋਂ ਭਰਤੀ ਹੋਵੇ। ਅਕਾਲੀ ਦਲ ਉਸ ਭਰਤੀ ਦੇ ਨਾਲ ਤਕੜਾ ਹੋਵੇ। ਅਕਾਲੀ ਦਲ ਦੀ ਦੁਬਾਰਾ ਪੁਨਰ ਸੁਰਜੀਤੀ ਦਾ ਰਾਹ ਉਸ ਭਰਤੀ ਨੇ ਖੋਲ੍ਹਣਾ ਆ। ਜੋ ਹੁਕਮਨਾਮੇ ਸਿੰਘ ਸਾਹਿਬਾਨ ਵੱਲੋਂ ਅਕਾਲ ਤਖ਼ਤ ਸਾਹਿਬ ਤੋਂ 2 ਦਸੰਬਰ ਨੂੰ ਜਾਰੀ ਹੋਏ ਸਨ, ਉਹਨਾਂ ਦਾ ਮੁੱਖ ਮੰਤਵ ਜਾਂ ਉਹਨਾਂ ਦੀ ਭਾਵਨਾ ਇਹ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰੋ। ਸੋ ਇਹ ਸਾਰੀਆਂ ਗੱਲਾਂ ਅੱਜ ਦੀ ਮੀਟਿੰਗ ਵਿਚਾਰੀਆਂ ਗਈਆਂ।
ਅਕਾਲੀ ਦਲ ਜੋ ਨਵਾਂ ਜਥੇਦਾਰ ਲਗਾਏ ਗਏ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੁਲਦੀਪ ਸਿੰਘ ਨੂੰ?
ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਕਿ ਜਦੋਂ ਉਹਨਾਂ ਦੀ ਦਸਤਾਰਬੰਦੀ ਹੁੰਦੀ ਹੈ, ਉਹ ਕਹਿੰਦੇ ਨਾ ਉੱਥੇ ਗ੍ਰੰਥ ਸੀ ਤੇ ਨਾ ਉੱਥੇ ਪੰਥ ਸੀ। ਤੁਸੀਂ ਸਹਿਮਤ ਹੋ?
ਦੇਖੋ, ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ ਗਿਆ, ਉਹਦੇ ਨਾਲ ਬਹੁਤ ਵੱਡਾ ਰੋਸ ਪੈਦਾ ਹੋਇਆ ਪੰਥ ਵਿੱਚ। ਤੇ ਇਹ ਅਸੀਂ ਤਾਂ ਸਾਰੇ ਹੀ ਕਹਿੰਦੇ ਆ ਕਿ ਸਾਡੀਆਂ ਪਰੰਪਰਾਵਾਂ, ਸਾਡੇ ਸਿਧਾਂਤ ਨੂੰ ਆਪਣੇ ਪੈਰਾਂ ਥੱਲੇ ਰੋਲ ਕੇ, ਦਰੜ ਮਰੜ ਕੇ ਉਹ ਅੰਤਰਿਮ ਕਮੇਟੀ ਨੇ ਪੰਥ ਦੇ ਵਿਰੁੱਧ ਫੈਸਲਾ ਕੀਤਾ ਆ। ਜਿਸ ਸ਼ਖਸੀਅਤ ਨੂੰ, ਸਿੰਘ ਸਾਹਿਬਾਨ ਨੂੰ ਸਮੁੱਚੇ ਪੰਥ ਨੇ ਪ੍ਰਵਾਨ ਕਰ ਲਿਆ, ਗਿਆਨੀ ਰਘਬੀਰ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਸੁਲਤਾਨ ਸਿੰਘ ਜੀ ਨੂੰ, ਜਿਹੜੇ ਹੁਕਮਨਾਮੇ ਜਾਰੀ ਹੋਏ ਸਨ, ਸਾਰੇ ਪੰਥ ਨੇ ਉਹਦੇ ਅੱਗੇ ਸਿਰ ਝੁਕਾਇਆ। ਤੇ ਫਿਰ ਤੁਹਾਨੂੰ ਕੀ ਲੋੜ ਸੀ? ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਤੁਸੀਂ, ਉਹਨਾਂ ਵਿਰੁੱਧ ਆਪਣੇ ਬੇਤੁਕੇ ਜਿਹੜੇ ਹੈਗੇ ਇਲਜ਼ਾਮ ਲਾਏ, ਇੰਨਾ ਤੁਸੀਂ ਨੀਵਾਂ ਗਿਰ ਗਏ, ਕੋਈ ਬੰਦਾ ਸੋਚ ਹੀ ਨਹੀਂ ਸਕਦਾ ਉਸ ਪੱਧਰ ਤੇ ਜਾਣ ਦਾ ਜਿਸ ਪੱਧਰ ਤੇ ਇਹਨਾਂ ਨੇ ਉਹਨਾਂ ਦੇ ਆਪਣੇ ਬਾਰੇ ਗੱਲਾਂ ਆਖੀਆਂ ਨੇ, ਜਾਂ ਫਿਰ ਉਹਨਾਂ ਦੀ ਸੇਵਾ, ਉਹਨਾਂ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ। ਤੇ ਗਿਆਨੀ ਰਘਬੀਰ ਸਿੰਘ ਜੀ ਨੇ ਹੁਕਮਨਾਮੇ ਜਾਰੀ ਕੀਤੇ, ਆਦੇਸ਼ ਉਹਨਾਂ ਨੇ ਦਿੱਤੇ ਬਾਅਦ ਚ, ਤੇ ਸਾਰੇ ਪੰਥ ਨੇ ਮੰਨ ਲਏ। ਇਹਦਾ ਮਤਲਬ ਇਹ ਜਿਹੜਾ ਫੈਸਲਾ ਅੰਤਰਿਮ ਕਮੇਟੀ ਨੇ ਕੀਤਾ, ਪੰਥ ਦੀਆਂ ਭਾਵਨਾਵਾਂ ਦੇ ਵਿਰੁੱਧ ਕੀਤਾ, ਜਿਸ ਕਰਕੇ ਸਾਰੇ ਦਲ ਪੰਥ, ਬਾਬਾ ਬਲਬੀਰ ਸਿੰਘ ਜੀ, ਦਮਦਮੀ ਟਕਸਾਲ ਜਾਂ ਹੋਰ ਸਾਰੀਆਂ ਪੰਥਕ ਸੰਸਥਾਵਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਤੇ ਜਿਵੇਂ ਉਹਨਾਂ ਨੂੰ ਉੱਥੇ ਜਾ ਕੇ ਸਰੋਪਾ ਦਿੱਤਾ ਗਿਆ, ਇਹ ਕੋਈ ਆਪਣਾ ਸਾਡਾ ਦਸਤੂਰ ਬਣਦਾ ਆ? ਇਹ ਕੋਈ ਸਾਡੀ ਪਰੰਪਰਾ ਆ? ਉਹ ਤਾਂ ਬਹੁਤ ਸ਼ਾਨੋ ਸ਼ੌਕਤ ਨਾਲ, ਪੂਰੇ ਜਲੌ ਦੇ ਨਾਲ ਇਦਾਂ ਦੀ ਤਾਜਪੋਸ਼ੀ ਹੁੰਦੀ ਆ। ਇਸ ਗੱਲ ਦੇ ਨਾਲ ਵੀ ਸਾਡਾ ਸਮੁੱਚੇ ਪੰਥ ਦਾ ਬਹੁਤ ਘਟਾਅ ਹੋਇਆ ਤੇ ਸਾਨੂੰ ਇਸ ਗੱਲ ਦੀ ਬੜੀ ਘਿਰਣਾ ਮਹਿਸੂਸ ਹੋ ਰਹੀ ਹੈ।
ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਮਰਿਆਦਾ ਏ, ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਤ ਨਹੀਂ ਰਹਿਣੀ ਚਾਹੀਦੀ। ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਇਹ ਤਾਂ ਅਕਾਲ ਤਖ਼ਤ ਸਾਹਿਬ ਦਾ ਵਿਧੀ ਵਿਧਾਨ, ਅਕਾਲ ਤਖ਼ਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ, ਉਹ ਤਾਂ ਸਮੁੱਚੀ ਮਾਨਵਤਾ ਵਾਸਤੇ ਆ, ਸਾਰੇ ਪੰਥ ਲਈ ਆ। ਤੇ ਇਹ ਵੀ ਇਕੱਲੇ ਸਿੱਖਾਂ ਲਈ ਨਹੀਂ, ਅਕਾਲ ਤਖ਼ਤ ਸਾਹਿਬ ਦੇ ਆਪਣੇ ਤੋਂ ਬਹੁਤ ਵੱਡੇ ਵੱਡੇ ਫੈਸਲੇ ਹੋਏ ਨੇ। ਜਦੋਂ ਤੋਂ ਅਕਾਲ ਤਖ਼ਤ ਸਾਹਿਬ ਛੇਵੇਂ ਪਾਤਸ਼ਾਹ ਨੇ ਸਥਾਪਿਤ ਕੀਤਾ, ਸਾਰੇ ਧਰਮਾਂ ਦੇ ਫੈਸਲੇ ਹੋਏ ਨੇ, ਹਿੰਦੂਆਂ ਦੇ ਵੀ, ਸਿੱਖਾਂ ਦੇ ਵੀ, ਹੋਰ ਵਰਗਾਂ ਦੇ ਵੀ ਫੈਸਲੇ ਹੋਏ ਆ। ਕਿਸੇ ਨਾਲ ਕੋਈ ਕਿਸੇ ਨੂੰ ਮਨਾਹੀ ਨਹੀਂ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਸਾਡਾ ਸਿਧਾਂਤ ਆ, ਆਪਣੇ ਸਿੱਖ ਪੰਥ ਦਾ ਫਲਸਫਾ ਆ ਗੁਰਮਤਿ ਦਾ, ਤੇ ਇਹ ਤਾਂ ਸਾਰਿਆਂ ਵਾਸਤੇ ਸਾਂਝਾ ਆ। ਜਿਸ ਤਖਤ ਤੋਂ ਸਾਨੂੰ ਸ਼ਕਤੀ ਮਿਲਦੀ ਹੈ, ਜਿਸ ਤਖਤ ਤੋਂ ਸਾਨੂੰ ਆਸਰਾ ਮਿਲਦਾ, ਜਿੱਥੇ ਜਾ ਕੇ ਅਸੀਂ ਸ਼ਰਨ ਲੈ ਸਕਦੇ ਹਾਂ, ਤੇ ਤੁਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ, ਜਿਹੜਾ 10, 15 ਮੈਂਬਰਾਂ ਦਾ ਗਰੁੱਪ ਆ ਜਾਂ ਇੱਕ ਧੜਾ ਆ। ਇਹ ਗੱਲ ਦੇਖੋ ਬਹੁਤ ਘਾਟੇ ਵਾਲੀ ਆ ਤੇ ਕੋਈ ਵੀ ਪੰਥਕ ਆਗੂ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ। ਹਾਂ, ਜਿਨ੍ਹਾਂ ਲੋਕਾਂ ਨੇ, ਸਿੱਖਾਂ ਨੇ ਵਿਸ਼ੇਸ਼ ਤੌਰ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ, ਉਹਨਾਂ ਨੂੰ ਸਿੱਖਾਂ ਨੇ ਇੱਕ ਤਰ੍ਹਾਂ ਦਾ ਸਮਝਿਆ ਕਿ ਸਾਨੂੰ ਬੇਦਾਵਾ ਦੇ ਗਏ ਨੇ। ਉਹ ਅੱਜ ਉਹ ਜਿਹੜੇ ਲੋਕ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨ ਰਹੇ, ਸਿੱਖ ਹੁੰਦੇ ਹੋਏ, ਉਹ ਸਿੱਖੀ ਨੂੰ ਬੇਦਾਵਾ ਦੇ ਕੇ ਗਏ ਨੇ।
ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਉਸ ਮਹਾਨ ਰਹਿਤ ਮਰਿਆਦਾ ਦੇ ਜੋ ਸਾਨੂੰ ਹੁਕਮ ਜਾਰੀ ਕੀਤੇ ਗਏ ਹੈ, ਉਹ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ। ਐਗਜ਼ੈਕਟਿਵ ਕਮੇਟੀ ਸਾਡੀ ਜਿਹੜੀ ਹੈ, ਉਹ ਜਨਰਲ ਹਾਊਸ ਚੁਣ ਕੇ ਭੇਜਦਾ। ਅਫਸੋਸ ਹੈ ਕਿ ਅੱਜ ਐਗਜ਼ੈਕਟਿਵ ਕਮੇਟੀ ਦੇ ਤਿੰਨ ਮੈਂਬਰ ਜਿਹੜੇ ਸੀ, ਸਰਦਾਰ ਜਸਵੰਤ ਸਿੰਘ ਪੜੈਣ, ਪਰਮਜੀਤ ਸਿੰਘ ਰਾਏਪੁਰ, ਸਰਦਾਰ ਅਮਰੀਕ ਸਿੰਘ ਵਿਛੋਆ, ਉਹਨਾਂ ਨੇ ਤੇ ਸ਼ਰੇਆਮ ਪਹਿਲਾਂ ਹੀ ਵਿਰੋਧ ਕੀਤਾ। ਚੀਫ ਸੈਕਟਰੀ ਜਿਹਦੀ ਪ੍ਰਵਾਨਗੀ ਦੇ ਨਾਲ ਉੱਥੇ ਮਤਾ ਆਉਣਾ ਹੁੰਦਾ ਹੈ, ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਮਤਾ ਜਿਹੜਾ ਆਇਆ ਕਦੋਂ। ਬਾਅਦ ਵਿੱਚ ਜਦੋਂ ਸਮਾਪਤੀ ਹੋਈ ਹੈ, ਉਸ ਵੇਲੇ ਫੁੱਟਕਲ ਵਿੱਚ ਮਤਾ ਆਇਆ। ਐਡਾ ਵੱਡਾ ਮਤਾ ਹੋਵੇ, ਐਡਾ ਵੱਡਾ ਫੈਸਲਾ ਹੋਵੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ ਹੀ ਨਾ, ਤੇ ਸੀਨੀਅਰ ਮੀਤ ਪ੍ਰਧਾਨ ਨੂੰ ਅਜੇ ਕਾਰਜਕਾਰੀ ਪ੍ਰਧਾਨ ਦਾ ਕਿਸੇ ਨੇ ਅਖਤਿਆਰ ਨਹੀਂ ਦਿੱਤਾ, ਤੇ ਸੀਨੀਅਰ ਮੀਤ ਪ੍ਰਧਾਨ ਰੂਟੀਨ ਦੀ ਮੀਟਿੰਗ ਕਰਕੇ ਜਿਹੜੇ ਫੈਸਲੇ ਕਰ ਸਕਦਾ। ਪਰ ਅਫਸੋਸ ਹੈ ਕਿ ਉਹਨੇ ਐਡੇ ਵੱਡੇ ਫੈਸਲੇ ਕੀਤੇ ਜਿਹਨੂੰ ਅੱਜ ਅਸੀਂ ਨਿੰਦਾ ਵੀ ਕੀਤੀ ਹੈ, ਵਿਰੋਧ ਵੀ ਕੀਤਾ ਤੇ ਉਸ ਨੂੰ ਰੱਦ ਕਰਾਉਣ ਵਾਸਤੇ ਇਹ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਜਨਰਲ ਇਜਲਾਸ ਆਏਗਾ, ਬਜਟ ਇਜਲਾਸ, ਉਹਦੇ ਵਿੱਚ ਅਸੀਂ ਸਾਰੇ ਮੈਂਬਰ ਵੱਧ ਤੋਂ ਵੱਧ ਬਹੁਤਾਤ ਗਿਣਤੀ ਵਿੱਚ ਅਸੀਂ ਮਤਾ ਰੱਖਾਂਗੇ ਔਰ ਉਹਨਾਂ ਨੂੰ ਰੱਦ ਕਰਾਵਾਂਗੇ, ਅਸੀਂ ਪ੍ਰਵਾਨ ਨਹੀਂ ਕਰਦੇ।
ਤੁਸੀਂ ਕਹਿ ਰਹੇ ਹੋ ਕਿ ਜਥੇਦਾਰ ਸਾਹਿਬ ਨੂੰ ਹਟਾਉਣ ਦਾ ਮਤਾ ਲਿਆਂਦਾ ਜਾਏਗਾ?
ਜੀ, ਨਹੀਂ, ਜਿਹੜੇ ਜਥੇਦਾਰ ਨੂੰ ਹਟਾਏ ਗਏ ਆ, ਉਹ ਮਤਾ ਰੱਦ ਕਰਨ ਵਾਸਤੇ ਅਸੀਂ ਮਤਾ ਲਿਆਵਾਂਗੇ।
ਤੇ ਫਿਰ ਨਵੇਂ ਜਥੇਦਾਰ
ਮਤਲਬ ਰੱਦ ਹੋ ਗਏ ਜਦੋਂ ਨੈਚੁਰਲੀ ਹੋ ਗਿਆ। ਤੁਸੀਂ ਨਵੇਂ ਜਥੇਦਾਰ ਨਾਲ ਕਿਉਂ ਛੇੜਦੇ ਜੀ? ਅਸੀਂ ਤਾਂ ਕਹਿੰਦੇ ਜਿਹੜੇ ਉਹਨਾਂ ਨੇ ਗਲਤ ਮਤੇ ਕੀਤੇ ਆ, ਉਹਨਾਂ ਨੂੰ ਅਸੀਂ ਰੱਦ ਕਰਾਵਾਂਗੇ।
10 ਵਜੇ ਜਿਹੜਾ ਤਾਜਪੋਸ਼ੀ ਹੋਣੀ, ਸੇਵਾ ਸੰਭਾਲਣੀ ਸੀਗੀ, ਪਰ ਤੜਕੇ 2:30 ਵਜੇ ਜਿਹੜਾ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਮੈਨੂੰ ਤਾਂ ਵੈਸੇ ਹੀ ਸੰਗ ਆਉਂਦੀ ਹੈ ਗੱਲ ਕਰਦੀ ਹਾਂ ਕਿ ਜਿਹੜੇ ਚੋਰੀ ਦੇ ਪੁੱਤ ਹੁੰਦੇ ਨੇ, ਕਦੇ ਸ਼ੇਰ ਨਹੀਂ ਬਣਦੇ। ਕਿੱਡੀ ਸਾਡੇ ਵਾਸਤੇ ਬਦਕਿਸਮਤੀ ਹੈ। ਪਹਿਲਾਂ ਤੇ ਨੰਬਰ 1 ਉਹਨਾਂ ਨੂੰ ਐਲਾਨ ਹੀ ਨਹੀਂ ਸੀ ਫਿਰ ਕਰਨਾ ਚਾਹੀਦਾ ਕਿ ਤਾਜਪੋਸ਼ੀ 10 ਮਾਰਚ ਨੂੰ ਹੋਏਗੀ। ਕਿਉਂ ਕੀਤਾ ਸੀ ਉਹਨਾਂ ਨੇ? ਇਹ ਵੀ ਇੱਕ ਹਾਸੋਹੀਣੀ ਗੱਲ ਹੋਈ। ਜੇ ਉਹਨਾਂ ਨੂੰ ਇਦਾਂ ਹੀ ਕਰਨਾ ਸੀ ਸਿੰਪਲੀ, ਤੇ ਜਿਸ ਦਿਨ ਉਹਨਾਂ ਦਾ ਐਲਾਨ ਕੀਤਾ ਸੀ, ਜਿਸ ਦਿਨ ਉਹਨਾਂ ਨੂੰ ਲਾਇਆ ਗਿਆ ਸੀ, ਤੇ ਜਾ ਕੇ ਉੱਥੇ ਅਰਦਾਸ ਕਰਕੇ ਉਹਨਾਂ ਨੂੰ ਬਿਠਾ ਦਿੰਦੇ। ਅੱਜ ਦਰਬਾਰ ਉੱਥੇ ਕੇਸਗੜ੍ਹ ਸਾਹਿਬ, ਕਿਉਂਕਿ ਜਦੋਂ ਇੱਕ ਪਾਠ ਚੱਲ ਰਿਹਾ ਹੋਵੇ ਤੇ ਪਾਠ ਚੱਲਦਿਆਂ ਦੂਜੀ ਕੋਈ ਉੱਥੇ ਕਾਰਵਾਈ ਨਹੀਂ ਹੋ ਸਕਦੀ। ਕਮਰੇ ਜਿੱਥੇ ਪਾਠ ਰੱਖਿਆ ਹੋਇਆ ਸੀ, ਉਸ ਕਮਰੇ 'ਚ ਜਾ ਕੇ ਉਹਨਾਂ ਨੇ ਉਹਨਾਂ ਨੂੰ ਦਸਤਾਰ ਦਿੱਤੀ ਹੈ, ਲੁੱਕ ਕੇ ਉਸ ਕਮਰੇ 'ਚ ਦਸਤਾਰ ਦਿੱਤੀ ਹੈ। ਫਿਰ ਉੱਪਰ ਆਏ ਆ ਉਹ, ਉੱਥੇ ਅਰਦਾਸ ਚੱਲ ਰਹੀ ਸੀ, ਉੱਥੇ ਉਹ ਸ਼ਾਮਲ ਹੋਏ, ਉੱਥੇ ਸਰੋਪੇ ਦਿੱਤੇ। ਸੋ ਇਹ ਦੇਖੋ, ਅਸੀਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਸਾਰੇ ਇਕੱਠੇ ਹੋਵੋ ਔਰ ਸਾਰੇ ਵਿਚਾਰ ਕਰੋ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਲਾਉਣਾ ਤੇ ਹਟਾਉਣਾ, ਉਹਦਾ ਵਿਧੀ ਵਿਧਾਨ ਤਿਆਰ ਕੀਤਾ ਜਾਵੇ।
ਖਾਲਸਾ ਬੁਲਾਉਣ ਦੀ ਵੀ ਮੰਗ ਹੈ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜੀ ਅਕਾਲੀ ਲੀਡਰਸ਼ਿਪ ਨੇ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਮਾਮਲੇ ਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਜਥੇਦਾਰਾਂ ਨੂੰ ਹਟਾਉਣ ਵਾਲੇ ਮਤਿਆਂ ਨੂੰ ਰੱਦ ਕਰਨ ਲਈ ਅੱਗੇ ਆਉਣ। ਲੀਡਰਸ਼ਿਪ ਦੇ ਆਗੂਆਂ ਨੇ ਮੀਟਿੰਗ ਕਰਕੇ 7 ਮਤੇ ਪਾਸ ਕੀਤੇ। ਮੀਟਿੰਗ ਵਿੱਚ ਮਤਾ ਪਾਸ ਕਰਕੇ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ, ਬਾਬਾ ਬਲਵੀਰ ਸਿੰਘ ਅਤੇ ਦਮਦਮੀ ਟਕਸਾਲ ਆਦਿ ਨੂੰ ਅਪੀਲ ਕੀਤੀ ਕਿ ਉਹ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਨੂੰ ਰੱਦ ਕਰਵਾਉਣ ਲਈ ਵੱਡੇ ਪੱਧਰ ਤੇ ਜਥੇਬੰਦੀਆਂ ਨੂੰ ਲਾਮਬੰਦ ਕਰਨ। ਇਹ ਵੀ ਮਤਾ ਪਾਸ ਕੀਤਾ ਕਿ ਜਥੇਦਾਰ ਸਾਹਿਬਾਨ ਨੂੰ ਸੇਵਾ ਦੇਣ ਤੇ ਸੇਵਾ ਮੁਕਤੀ ਲਈ ਵਿਧੀ ਵਿਧਾਨ ਜ਼ਰੂਰੀ ਹੈ। ਆਗੂਆਂ ਨੇ ਮੀਟਿੰਗ 'ਚ ਨਿੰਦਿਆ ਮਤਾ ਪਾਸ ਕਰਕੇ ਕਿਹਾ ਕਿ ਤਖਤ ਕੇਸਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਵੱਡੀ ਉਲੰਘਣਾ ਕੀਤੀ। ਇੱਕ ਹੋਰ ਮਤਾ ਪਾਸ ਕਰਕੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਦੀਆਂ ਪੰਥਕ ਸੰਸਥਾਵਾਂ ਦੀ 2 ਦਸੰਬਰ ਵਾਲੇ ਹੁਕਮਨਾਮੇ ਦੀ ਸ਼ਲਾਘਾ ਕੀਤੀ। ਆਗੂਆਂ ਨੇ ਮਤਾ ਪਾਸ ਕਰਕੇ ਵੀ ਦੱਸਿਆ ਕਿ ਅਕਾਲ ਤਖਤ ਵੱਲੋਂ ਕਾਇਮ 7 ਮੈਂਬਰੀ ਭਰਤੀ ਕਮੇਟੀ ਦੇ ਕਾਰਜਸ਼ੀਲ 5 ਮੈਂਬਰਾਂ ਵੱਲੋਂ ਅਰਦਾਸ ਵਿੱਚ ਤੈਅ ਕੀਤਾ ਸੀ ਕਿ 18 ਮਾਰਚ ਨੂੰ ਅੰਮ੍ਰਿਤਸਰ ਤੋਂ ਭਰਤੀ ਸ਼ੁਰੂ ਕਰਨੀ ਹੈ, ਜਿਸ 'ਚ ਸਮੁੱਚੇ ਅਕਾਲੀ ਹਿਤੈਸ਼ੀ ਵਰਕਰਾਂ ਨੂੰ ਪਹੁੰਚਣ ਲਈ ਕਿਹਾ ਗਿਆ ਹੈ।
ਅੱਜ ਸਾਡੀ ਮੀਟਿੰਗ ਦਾ ਮਕਸਦ ਸੀ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਜਿਹੜੀ ਕਮੇਟੀ ਬਣੀ ਸੀ, ਖੇਰੂ ਖੇਰੂ ਹੋਈ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ, ਉਹ ਕਮੇਟੀ ਵੱਲੋਂ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ 18 ਮਾਰਚ ਤੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਕਰਕੇ। ਤੇ ਅੱਜ ਅਸੀਂ ਫੈਸਲਾ ਕੀਤਾ ਕਿ ਉਹਨਾਂ ਵੱਲੋਂ ਜਿਹੜੀ ਭਰਤੀ ਮੁਹਿੰਮ ਆਰੰਭ ਕੀਤੀ ਜਾਏਗੀ 18 ਤਰੀਕ ਨੂੰ, ਉਸ ਅਰਦਾਸ ਨੂੰ ਪੂਰਾ ਕਰਨ ਲਈ, ਉਸ ਅਰਦਾਸ ਤੇ ਅਮਲ ਕਰਨ ਲਈ ਜੋ ਇਸ ਕਮੇਟੀ ਨੇ ਬੀੜਾ ਚੁੱਕਿਆ, ਅਸੀਂ ਉਹਦੇ ਨਾਲ ਖੜਾਂਗੇ ਔਰ ਉਹ ਭਰਤੀ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਕਰਨ ਲਈ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਵੀ ਕਰਾਂਗੇ। ਇਸ ਗੱਲ ਤੇ ਅਸੀਂ ਅੱਜ ਮੀਟਿੰਗ ਕੀਤੀ।
ਜੋ ਦੇਖੋ ਇਸ ਵੇਲੇ ਹਾਲਾਤ ਬਣੇ ਨੇ ਸਿੱਖ ਪੰਥ ਦੇ ਸਾਹਮਣੇ, ਬੜੀ ਦੁਬਿਧਾ ਆ ਤੇ ਬਹੁਤ ਵੱਡਾ ਸੰਕਟ ਆ। ਉਸ ਸੰਕਟ ਨੂੰ ਲੈ ਕੇ ਸਾਰੀ ਗੱਲ ਤੇ ਅਸੀਂ ਵਿਚਾਰ ਕੀਤੀ ਆ। ਜਿਸ ਤਰੀਕੇ ਨਾਲ ਸਿੰਘ ਸਾਹਿਬਾਨ ਦੀ ਸੇਵਾ ਨੂੰ ਫਾਰਗ ਕੀਤਾ ਗਿਆ, ਉਹਨਾਂ ਨੂੰ ਸੇਵਾ ਮੁਕਤ ਕਰਕੇ ਤੇ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਬੜਾ ਗਲਤ ਫੈਸਲਾ ਲਿਆ, ਜਿਹਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਇਹ ਸਾਰੀਆਂ ਗੱਲਾਂ ਵਿਚਾਰੀਆਂ ਗਈਆਂ। ਬਾਕੀ ਜਿਹੜੀ 5 ਮੈਂਬਰੀ ਕਮੇਟੀ ਜਿਸ ਨੇ ਭਰਤੀ ਕਰਨੀ ਹੈ 18 ਤਰੀਕ ਤੋਂ ਆਰੰਭ, ਉਹਦੀ ਵੀ ਜਿਹੜੀ ਪ੍ਰਕਿਰਿਆ ਆ, ਉਸ ਦਾ ਸਾਰਾ ਤਰੀਕਾ ਆ, ਉਹਦੇ ਤੇ ਵੀ ਆਪੋ ਆਪਣੇ ਸਾਰਿਆਂ ਨੇ ਵਿਚਾਰ ਰੱਖੇ ਆ, ਤਾਂ ਕਿ ਇਹ ਜਿਹੜੀ ਭਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਵੱਲੋਂ 18 ਤਰੀਕ ਨੂੰ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਅਰਦਾਸ ਕਰਕੇ ਆਰੰਭਣੀ ਆ, ਉਹ ਬਹੁਤ ਵਧੀਆ ਤਰੀਕੇ ਨਾਲ, ਪਾਰਦਰਸ਼ਤਾ ਨਾਲ, ਬੜੀ ਨੇਕ ਨੀਤੀ ਨਾਲ, ਸੁਹਿਰਦਤਾ ਦੇ ਨਾਲ ਅਤੇ ਬਿਲਕੁਲ ਜਾਇਜ਼ ਤਰੀਕੇ ਨਾਲ ਉਹ ਬਿਨਾਂ ਪੱਖਪਾਤ ਤੋਂ, ਬਿਨਾਂ ਭੇਦਭਾਵ ਤੋਂ ਭਰਤੀ ਹੋਵੇ। ਅਕਾਲੀ ਦਲ ਉਸ ਭਰਤੀ ਦੇ ਨਾਲ ਤਕੜਾ ਹੋਵੇ। ਅਕਾਲੀ ਦਲ ਦੀ ਦੁਬਾਰਾ ਪੁਨਰ ਸੁਰਜੀਤੀ ਦਾ ਰਾਹ ਉਸ ਭਰਤੀ ਨੇ ਖੋਲ੍ਹਣਾ ਆ। ਜੋ ਹੁਕਮਨਾਮੇ ਸਿੰਘ ਸਾਹਿਬਾਨ ਵੱਲੋਂ ਅਕਾਲ ਤਖ਼ਤ ਸਾਹਿਬ ਤੋਂ 2 ਦਸੰਬਰ ਨੂੰ ਜਾਰੀ ਹੋਏ ਸਨ, ਉਹਨਾਂ ਦਾ ਮੁੱਖ ਮੰਤਵ ਜਾਂ ਉਹਨਾਂ ਦੀ ਭਾਵਨਾ ਇਹ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰੋ। ਸੋ ਇਹ ਸਾਰੀਆਂ ਗੱਲਾਂ ਅੱਜ ਦੀ ਮੀਟਿੰਗ ਵਿਚਾਰੀਆਂ ਗਈਆਂ।
ਅਕਾਲੀ ਦਲ ਜੋ ਜਥੇ ਨਵਾਂ ਜਥੇਦਾਰ ਲਗਾਇਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੁਲਦੀਪ ਸਿੰਘ ਨੂੰ?
ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਕਿ ਜਦੋਂ ਉਹਨਾਂ ਦੀ ਦਸਤਾਰਬੰਦੀ ਹੁੰਦੀ ਹੈ, ਉਹ ਕਹਿੰਦੇ ਨਾ ਉੱਥੇ ਗ੍ਰੰਥ ਸੀ ਤੇ ਨਾ ਉੱਥੇ ਪੰਥ ਸੀ। ਤੁਸੀਂ ਸਹਿਮਤ ਹੋ?
ਦੇਖੋ, ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ ਗਿਆ, ਉਹਦੇ ਨਾਲ ਬਹੁਤ ਵੱਡਾ ਰੋਸ ਪੈਦਾ ਹੋਇਆ ਪੰਥ ਵਿੱਚ। ਤੇ ਇਹ ਅਸੀਂ ਤਾਂ ਸਾਰੇ ਹੀ ਕਹਿੰਦੇ ਆ ਕਿ ਸਾਡੀਆਂ ਪਰੰਪਰਾਵਾਂ, ਸਾਡੇ ਸਿਧਾਂਤ ਨੂੰ ਆਪਣੇ ਪੈਰਾਂ ਥੱਲੇ ਰੋਲ ਕੇ, ਦਰੜ ਮਰੜ ਕੇ ਉਹ ਅੰਤਰਿਮ ਕਮੇਟੀ ਨੇ ਪੰਥ ਦੇ ਵਿਰੁੱਧ ਫੈਸਲਾ ਕੀਤਾ ਆ। ਜਿਸ ਸ਼ਖਸੀਅਤ ਨੂੰ, ਸਿੰਘ ਸਾਹਿਬਾਨ ਨੂੰ ਸਮੁੱਚੇ ਪੰਥ ਨੇ ਪ੍ਰਵਾਨ ਕਰ ਲਿਆ, ਗਿਆਨੀ ਰਘਬੀਰ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਸੁਲਤਾਨ ਸਿੰਘ ਜੀ ਨੂੰ, ਜਿਹੜੇ ਹੁਕਮਨਾਮੇ ਜਾਰੀ ਹੋਏ ਸਨ, ਸਾਰੇ ਪੰਥ ਨੇ ਉਹਦੇ ਅੱਗੇ ਸਿਰ ਝੁਕਾਇਆ। ਤੇ ਫਿਰ ਤੁਹਾਨੂੰ ਕੀ ਲੋੜ ਸੀ? ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਤੁਸੀਂ, ਉਹਨਾਂ ਵਿਰੁੱਧ ਆਪਣੇ ਬੇਤੁਕੇ ਜਿਹੜੇ ਹੈਗੇ ਇਲਜ਼ਾਮ ਲਾਏ, ਇੰਨਾ ਤੁਸੀਂ ਨੀਵਾਂ ਗਿਰ ਗਏ, ਕੋਈ ਬੰਦਾ ਸੋਚ ਹੀ ਨਹੀਂ ਸਕਦਾ ਉਸ ਪੱਧਰ ਤੇ ਜਾਣ ਦਾ ਜਿਸ ਪੱਧਰ ਤੇ ਇਹਨਾਂ ਨੇ ਉਹਨਾਂ ਦੇ ਆਪਣੇ ਬਾਰੇ ਗੱਲਾਂ ਆਖੀਆਂ ਨੇ, ਜਾਂ ਫਿਰ ਉਹਨਾਂ ਦੀ ਸੇਵਾ, ਉਹਨਾਂ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ। ਤੇ ਗਿਆਨੀ ਰਘਬੀਰ ਸਿੰਘ ਜੀ ਨੇ ਹੁਕਮਨਾਮੇ ਜਾਰੀ ਕੀਤੇ, ਆਦੇਸ਼ ਉਹਨਾਂ ਨੇ ਦਿੱਤੇ ਬਾਅਦ ਚ, ਤੇ ਸਾਰੇ ਪੰਥ ਨੇ ਮੰਨ ਲਏ। ਇਹਦਾ ਮਤਲਬ ਇਹ ਜਿਹੜਾ ਫੈਸਲਾ ਅੰਤਰਿਮ ਕਮੇਟੀ ਨੇ ਕੀਤਾ, ਪੰਥ ਦੀਆਂ ਭਾਵਨਾਵਾਂ ਦੇ ਵਿਰੁੱਧ ਕੀਤਾ, ਜਿਸ ਕਰਕੇ ਸਾਰੇ ਦਲ ਪੰਥ, ਬਾਬਾ ਬਲਬੀਰ ਸਿੰਘ ਜੀ, ਦਮਦਮੀ ਟਕਸਾਲ ਜਾਂ ਹੋਰ ਸਾਰੀਆਂ ਪੰਥਕ ਸੰਸਥਾਵਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਤੇ ਜਿਵੇਂ ਉਹਨਾਂ ਨੂੰ ਉੱਥੇ ਜਾ ਕੇ ਸਰੋਪਾ ਦਿੱਤਾ ਗਿਆ, ਇਹ ਕੋਈ ਆਪਣਾ ਸਾਡਾ ਦਸਤੂਰ ਬਣਦਾ ਆ? ਇਹ ਕੋਈ ਸਾਡੀ ਪਰੰਪਰਾ ਆ? ਉਹ ਤਾਂ ਬਹੁਤ ਸ਼ਾਨੋ ਸ਼ੌਕਤ ਨਾਲ, ਪੂਰੇ ਜਲੌ ਦੇ ਨਾਲ ਇਦਾਂ ਦੀ ਤਾਜਪੋਸ਼ੀ ਹੁੰਦੀ ਆ। ਇਸ ਗੱਲ ਦੇ ਨਾਲ ਵੀ ਸਾਡਾ ਸਮੁੱਚੇ ਪੰਥ ਦਾ ਬਹੁਤ ਘਟਾਅ ਹੋਇਆ ਤੇ ਸਾਨੂੰ ਇਸ ਗੱਲ ਦੀ ਬੜੀ ਘਿਰਣਾ ਮਹਿਸੂਸ ਹੋ ਰਹੀ ਹੈ।
ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਮਰਿਆਦਾ ਏ, ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ। ਤੁਸੀਂ ਕਿਵੇਂ ਦੇਖਦੇ?
ਬਿਲਕੁਲ ਜੀ, ਇਹ ਤਾਂ ਅਕਾਲ ਤਖ਼ਤ ਸਾਹਿਬ ਦਾ ਵਿਧੀ ਵਿਧਾਨ, ਅਕਾਲ ਤਖ਼ਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ, ਉਹ ਤਾਂ ਸਮੁੱਚੀ ਮਾਨਵਤਾ ਵਾਸਤੇ ਆ, ਸਾਰੇ ਪੰਥ ਲਈ ਆ। ਤੇ ਇਹ ਵੀ ਇਕੱਲੇ ਸਿੱਖਾਂ ਲਈ ਨਹੀਂ, ਅਕਾਲ ਤਖ਼ਤ ਸਾਹਿਬ ਦੇ ਆਪਣੇ ਤੋਂ ਬਹੁਤ ਵੱਡੇ ਵੱਡੇ ਫੈਸਲੇ ਹੋਏ ਨੇ। ਜਦੋਂ ਤੋਂ ਅਕਾਲ ਤਖ਼ਤ ਸਾਹਿਬ ਛੇਵੇਂ ਪਾਤਸ਼ਾਹ ਨੇ ਸਥਾਪਿਤ ਕੀਤਾ, ਸਾਰੇ ਧਰਮਾਂ ਦੇ ਫੈਸਲੇ ਹੋਏ ਨੇ, ਹਿੰਦੂਆਂ ਦੇ ਵੀ, ਸਿੱਖਾਂ ਦੇ ਵੀ, ਹੋਰ ਵਰਗਾਂ ਦੇ ਵੀ ਫੈਸਲੇ ਹੋਏ ਆ। ਕਿਸੇ ਨਾਲ ਕੋਈ ਕਿਸੇ ਨੂੰ ਮਨਾਹੀ ਨਹੀਂ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਸਾਡਾ ਸਿਧਾਂਤ ਆ, ਆਪਣੇ ਸਿੱਖ ਪੰਥ ਦਾ ਫਲਸਫਾ ਆ ਗੁਰਮਤਿ ਦਾ, ਤੇ ਇਹ ਤਾਂ ਸਾਰਿਆਂ ਵਾਸਤੇ ਸਾਂਝਾ ਆ। ਜਿਸ ਤਖਤ ਤੋਂ ਸਾਨੂੰ ਸ਼ਕਤੀ ਮਿਲਦੀ ਹੈ, ਜਿਸ ਤਖਤ ਤੋਂ ਸਾਨੂੰ ਆਸਰਾ ਮਿਲਦਾ, ਜਿੱਥੇ ਜਾ ਕੇ ਅਸੀਂ ਸ਼ਰਨ ਲੈ ਸਕਦੇ ਹਾਂ, ਤੇ ਤੁਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ, ਜਿਹੜਾ 10 15 ਮੈਂਬਰਾਂ ਦਾ ਗਰੁੱਪ ਆ ਜਾਂ ਇੱਕ ਧੜਾ ਆ। ਇਹ ਗੱਲ ਦੇਖੋ ਬਹੁਤ ਘਾਟੇ ਵਾਲੀ ਆ ਤੇ ਕੋਈ ਵੀ ਪੰਥਕ ਆਗੂ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ। ਹਾਂ, ਜਿਨ੍ਹਾਂ ਲੋਕਾਂ ਨੇ, ਸਿੱਖਾਂ ਨੇ ਵਿਸ਼ੇਸ਼ ਤੌਰ ਤੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ, ਉਹਨਾਂ ਨੂੰ ਸਿੱਖਾਂ ਨੇ ਇੱਕ ਤਰ੍ਹਾਂ ਦਾ ਸਮਝਿਆ ਕਿ ਸਾਨੂੰ ਬੇਦਾਵਾ ਦੇ ਗਏ ਨੇ। ਉਹ ਅੱਜ ਉਹ ਜਿਹੜੇ ਲੋਕ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨ ਰਹੇ, ਸਿੱਖ ਹੁੰਦੇ ਹੋਏ, ਉਹ ਸਿੱਖੀ ਨੂੰ ਬੇਦਾਵਾ ਦੇ ਕੇ ਗਏ ਨੇ।
ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਉਸ ਮਹਾਨ ਰਹਿਤ ਮਰਿਆਦਾ ਦੇ ਜੋ ਸਾਨੂੰ ਹੁਕਮ ਜਾਰੀ ਕੀਤੇ ਗਏ ਹੈ, ਉਹ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ। ਐਗਜ਼ੈਕਟਿਵ ਕਮੇਟੀ ਸਾਡੀ ਜਿਹੜੀ ਹੈ, ਉਹ ਜਨਰਲ ਹਾਊਸ ਚੁਣ ਕੇ ਭੇਜਦਾ। ਅਫਸੋਸ ਹੈ ਕਿ ਅੱਜ ਐਗਜ਼ੈਕਟਿਵ ਕਮੇਟੀ ਦੇ ਤਿੰਨ ਮੈਂਬਰ ਜਿਹੜੇ ਸੀ, ਸਰਦਾਰ ਜਸਵੰਤ ਸਿੰਘ ਪੜੈਣ, ਪਰਮਜੀਤ ਸਿੰਘ ਰਾਏਪੁਰ, ਸਰਦਾਰ ਅਮਰੀਕ ਸਿੰਘ ਵਿਛੋਆ, ਉਹਨਾਂ ਨੇ ਤੇ ਸ਼ਰੇਆਮ ਪਹਿਲਾਂ ਹੀ ਵਿਰੋਧ ਕੀਤਾ। ਚੀਫ ਸੈਕਟਰੀ ਜਿਹਦੀ ਪ੍ਰਵਾਨਗੀ ਦੇ ਨਾਲ ਉੱਥੇ ਮਤਾ ਆਉਣਾ ਹੁੰਦਾ ਹੈ, ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਮਤਾ ਜਿਹੜਾ ਆਇਆ ਕਦੋਂ। ਬਾਅਦ ਵਿੱਚ ਜਦੋਂ ਸਮਾਪਤੀ ਹੋਈ ਹੈ, ਉਸ ਵੇਲੇ ਫੁੱਟਕਲ ਵਿੱਚ ਮਤਾ ਆਇਆ। ਐਡਾ ਵੱਡਾ ਮਤਾ ਹੋਵੇ, ਐਡਾ ਵੱਡਾ ਫੈਸਲਾ ਹੋਵੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ ਹੀ ਨਾ, ਤੇ ਸੀਨੀਅਰ ਮੀਤ ਪ੍ਰਧਾਨ ਨੂੰ ਅਜੇ ਕਾਰਜਕਾਰੀ ਪ੍ਰਧਾਨ ਦਾ ਕਿਸੇ ਨੇ ਅਖਤਿਆਰ ਨਹੀਂ ਦਿੱਤਾ, ਤੇ ਸੀਨੀਅਰ ਮੀਤ ਪ੍ਰਧਾਨ ਰੂਟੀਨ ਦੀ ਮੀਟਿੰਗ ਕਰਕੇ ਜਿਹੜੇ ਫੈਸਲੇ ਕਰ ਸਕਦਾ। ਪਰ ਅਫਸੋਸ ਹੈ ਕਿ ਉਹਨੇ ਐਡੇ ਵੱਡੇ ਫੈਸਲੇ ਕੀਤੇ ਜਿਹਨੂੰ ਅੱਜ ਅਸੀਂ ਨਿੰਦਾ ਵੀ ਕੀਤੀ ਹੈ, ਵਿਰੋਧ ਵੀ ਕੀਤਾ ਤੇ ਉਸ ਨੂੰ ਰੱਦ ਕਰਾਉਣ ਵਾਸਤੇ ਇਹ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਜਨਰਲ ਇਜਲਾਸ ਆਏਗਾ, ਬਜਟ ਇਜਲਾਸ, ਉਹਦੇ ਵਿੱਚ ਅਸੀਂ ਸਾਰੇ ਮੈਂਬਰ ਵੱਧ ਤੋਂ ਵੱਧ ਬਹੁਤਾਤ ਗਿਣਤੀ ਵਿੱਚ ਅਸੀਂ ਮਤਾ ਰੱਖਾਂਗੇ ਔਰ ਉਹਨਾਂ ਨੂੰ ਰੱਦ ਕਰਾਵਾਂਗੇ, ਅਸੀਂ ਪ੍ਰਵਾਨ ਨਹੀਂ ਕਰਦੇ।
ਤੁਸੀਂ ਕਹਿ ਰਹੇ ਹੋ ਕਿ ਜਥੇਦਾਰ ਸਾਹਿਬ ਨੂੰ ਹਟਾਉਣ ਦਾ ਮਤਾ ਲਿਆਂਦਾ ਜਾਏਗਾ?
ਜੀ, ਨਹੀਂ, ਜਿਹੜੇ ਜਥੇਦਾਰ ਨੂੰ ਹਟਾਏ ਗਏ ਆ, ਉਹ ਮਤਾ ਰੱਦ ਕਰਨ ਵਾਸਤੇ ਅਸੀਂ ਮਤਾ ਲਿਆਵਾਂਗੇ।
ਤੇ ਫਿਰ ਨਵੇਂ ਜਥੇਦਾਰ
ਮਤਲਬ ਰੱਦ ਹੋ ਗਏ ਜਦੋਂ ਨੈਚੁਰਲੀ ਹੋ ਗਿਆ। ਤੁਸੀਂ ਨਵੇਂ ਜਥੇਦਾਰ ਨਾਲ ਕਿਉਂ ਛੇੜਦੇ ਜੀ? ਅਸੀਂ ਤਾਂ ਕਹਿੰਦੇ ਜਿਹੜੇ ਉਹਨਾਂ ਨੇ ਗਲਤ ਮਤੇ ਕੀਤੇ ਆ, ਉਹਨਾਂ ਨੂੰ ਅਸੀਂ ਰੱਦ ਕਰਾਵਾਂਗੇ।
10 ਵਜੇ ਜਿਹੜਾ ਤਾਜਪੋਸ਼ੀ ਹੋਣੀ ਸੇਵਾ ਸੰਭਾਲਣੀ ਸੀਗੀ, ਪਰ ਤੜਕੇ 2:30 ਵਜੇ ਜਿਹੜਾ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਮੈਨੂੰ ਤਾਂ ਵੈਸੇ ਹੀ ਸੰਗ ਆਉਂਦੀ ਹੈ ਗੱਲ ਕਰਦਿਆਂ ਕਿ ਜਿਹੜੇ ਚੋਰੀ ਦੇ ਪੁੱਤ ਹੁੰਦੇ ਨੇ, ਕਦੇ ਸ਼ੇਰ ਨਹੀਂ ਬਣਦੇ। ਕਿੱਡੀ ਸਾਡੇ ਵਾਸਤੇ ਬਦਕਿਸਮਤੀ ਹੈ। ਪਹਿਲਾਂ ਤੇ ਨੰਬਰ 1 ਉਹਨਾਂ ਨੂੰ ਐਲਾਨ ਹੀ ਨਹੀਂ ਸੀ ਫਿਰ ਕਰਨਾ ਚਾਹੀਦਾ ਕਿ ਤਾਜਪੋਸ਼ੀ 10 ਮਾਰਚ ਨੂੰ ਹੋਏਗੀ। ਕਿਉਂ ਕੀਤਾ ਸੀ ਉਹਨਾਂ ਨੇ? ਇਹ ਵੀ ਇੱਕ ਹਾਸੋਹੀਣੀ ਗੱਲ ਹੋਈ। ਜੇ ਉਹਨਾਂ ਨੂੰ ਇਦਾਂ ਹੀ ਕਰਨਾ ਸੀ ਸਿੰਪਲੀ, ਤੇ ਜਿਸ ਦਿਨ ਉਹਨਾਂ ਦਾ ਐਲਾਨ ਕੀਤਾ ਸੀ, ਜਿਸ ਦਿਨ ਉਹਨਾਂ ਨੂੰ ਲਾਇਆ ਗਿਆ ਸੀ, ਤੇ ਜਾ ਕੇ ਉੱਥੇ ਅਰਦਾਸ ਕਰਕੇ ਉਹਨਾਂ ਨੂੰ ਬਿਠਾ ਦਿੰਦੇ। ਅੱਜ ਦਰਬਾਰ ਉੱਥੇ ਕੇਸਗੜ੍ਹ ਸਾਹਿਬ, ਕਿਉਂਕਿ ਜਦੋਂ ਇੱਕ ਪਾਠ ਚੱਲ ਰਿਹਾ ਹੋਵੇ ਤੇ ਪਾਠ ਚੱਲਦਿਆਂ ਦੂਜੀ ਕੋਈ ਉੱਥੇ ਕਾਰਵਾਈ ਨਹੀਂ ਹੋ ਸਕਦੀ। ਕਮਰੇ ਜਿੱਥੇ ਪਾਠ ਰੱਖਿਆ ਹੋਇਆ ਸੀ, ਉਸ ਕਮਰੇ 'ਚ ਜਾ ਕੇ ਉਹਨਾਂ ਨੇ ਉਹਨਾਂ ਨੂੰ ਦਸਤਾਰ ਦਿੱਤੀ ਹੈ, ਲੁੱਕ ਕੇ ਉਸ ਕਮਰੇ 'ਚ ਦਸਤਾਰ ਦਿੱਤੀ ਹੈ। ਫਿਰ ਉੱਪਰ ਆਏ ਆ ਉਹ, ਉੱਥੇ ਅਰਦਾਸ ਚੱਲ ਰਹੀ ਸੀ, ਉੱਥੇ ਉਹ ਸ਼ਾਮਲ ਹੋਏ, ਉੱਥੇ ਸਰੋਪੇ ਦਿੱਤੇ। ਸੋ ਇਹ ਦੇਖੋ, ਅਸੀਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਸਾਰੇ ਇਕੱਠੇ ਹੋਵੋ ਔਰ ਸਾਰੇ ਵਿਚਾਰ ਕਰੋ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਲਾਉਣਾ ਤੇ ਹਟਾਉਣਾ, ਉਹਦਾ ਵਿਧੀ ਵਿਧਾਨ ਤਿਆਰ ਕੀਤਾ ਜਾਵੇ।
ਖਾਲਸਾ ਬੁਲਾਉਣ ਦੀ ਵੀ ਮੰਗ ਹੈ?
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜੀ ਅਕਾਲੀ ਲੀਡਰਸ਼ਿਪ ਨੇ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਮਾਮਲੇ ਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਜਥੇਦਾਰਾਂ ਨੂੰ ਹਟਾਉਣ ਵਾਲੇ ਮਤਿਆਂ ਨੂੰ ਰੱਦ ਕਰਨ ਲਈ ਅੱਗੇ ਆਉਣ। ਲੀਡਰਸ਼ਿਪ ਦੇ ਆਗੂਆਂ ਨੇ ਮੀਟਿੰਗ ਕਰਕੇ 7 ਮਤੇ ਪਾਸ ਕੀਤੇ। ਮੀਟਿੰਗ ਵਿੱਚ ਮਤਾ ਪਾਸ ਕਰਕੇ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ, ਬਾਬਾ ਬਲਵੀਰ ਸਿੰਘ ਅਤੇ ਦਮਦਮੀ ਟਕਸਾਲ ਆਦਿ ਨੂੰ ਅਪੀਲ ਕੀਤੀ ਕਿ ਉਹ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਨੂੰ ਰੱਦ ਕਰਵਾਉਣ ਲਈ ਵੱਡੇ ਪੱਧਰ ਤੇ ਜਥੇਬੰਦੀਆਂ ਨੂੰ ਲਾਮਬੰਦ ਕਰਨ। ਇਹ ਵੀ ਮਤਾ ਪਾਸ ਕੀਤਾ ਕਿ ਜਥੇਦਾਰ ਸਾਹਿਬਾਨ ਨੂੰ ਸੇਵਾ ਦੇਣ ਤੇ ਸੇਵਾ ਮੁਕਤੀ ਲਈ ਵਿਧੀ ਵਿਧਾਨ ਜ਼ਰੂਰੀ ਹੈ। ਆਗੂਆਂ ਨੇ ਮੀਟਿੰਗ 'ਚ ਨਿੰਦਿਆ ਮਤਾ ਪਾਸ ਕਰਕੇ ਕਿਹਾ ਕਿ ਤਖਤ ਕੇਸਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਵੱਡੀ ਉਲੰਘਣਾ ਕੀਤੀ। ਇੱਕ ਹੋਰ ਮਤਾ ਪਾਸ ਕਰਕੇ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਦੀਆਂ ਪੰਥਕ ਸੰਸਥਾਵਾਂ ਦੀ 2 ਦਸੰਬਰ ਵਾਲੇ ਹੁਕਮਨਾਮੇ ਦੀ ਸ਼ਲਾਘਾ ਕੀਤੀ। ਆਗੂਆਂ ਨੇ ਮਤਾ ਪਾਸ ਕਰਕੇ ਵੀ ਦੱਸਿਆ ਕਿ ਅਕਾਲ ਤਖਤ ਵੱਲੋਂ ਕਾਇਮ 7 ਮੈਂਬਰੀ ਭਰਤੀ ਕਮੇਟੀ ਦੇ ਕਾਰਜਸ਼ੀਲ 5 ਮੈਂਬਰਾਂ ਵੱਲੋਂ ਅਰਦਾਸ ਵਿੱਚ ਤੈਅ ਕੀਤਾ ਸੀ ਕਿ 18 ਮਾਰਚ ਨੂੰ ਅੰਮ੍ਰਿਤਸਰ ਤੋਂ ਭਰਤੀ ਸ਼ੁਰੂ ਕਰਨੀ ਹੈ, ਜਿਸ 'ਚ ਸਮੁੱਚੇ ਅਕਾਲੀ ਹਿਤੈਸ਼ੀ ਵਰਕਰਾਂ ਨੂੰ ਪਹੁੰਚਣ ਲਈ ਕਿਹਾ ਗਿਆ ਹੈ।
ਅੱਜ ਸਾਡੀ ਮੀਟਿੰਗ ਦਾ ਮਕਸਦ ਸੀ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਜਿਹੜੀ ਕਮੇਟੀ ਬਣੀ ਸੀ, ਖੇਰੂ ਖੇਰੂ ਹੋਈ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ, ਉਹ ਕਮੇਟੀ ਵੱਲੋਂ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ 18 ਮਾਰਚ ਤੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਕਰਕੇ। ਤੇ ਅੱਜ ਅਸੀਂ ਫੈਸਲਾ ਕੀਤਾ ਕਿ ਉਹਨਾਂ ਵੱਲੋਂ ਜਿਹੜੀ ਭਰਤੀ ਮੁਹਿੰਮ ਆਰੰਭ ਕੀਤੀ ਜਾਏਗੀ 18 ਤਰੀਕ ਨੂੰ, ਉਸ ਅਰਦਾਸ ਨੂੰ ਪੂਰਾ ਕਰਨ ਲਈ, ਉਸ ਅਰਦਾਸ ਤੇ ਅਮਲ ਕਰਨ ਲਈ ਜੋ ਇਸ ਕਮੇਟੀ ਨੇ ਬੀੜਾ ਚੁੱਕਿਆ, ਅਸੀਂ ਉਹਦੇ ਨਾਲ ਖੜਾਂਗੇ ਔਰ ਉਹ ਭਰਤੀ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਕਰਨ ਲਈ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਵੀ ਕਰਾਂਗੇ। ਇਸ ਗੱਲ ਤੇ ਅਸੀਂ ਅੱਜ ਮੀਟਿੰਗ ਕੀਤੀ।
ਜੋ ਦੇਖੋ ਇਸ ਵੇਲੇ ਹਾਲਾਤ ਬਣੇ ਨੇ ਸਿੱਖ ਪੰਥ ਦੇ ਸਾਹਮਣੇ, ਬੜੀ ਦੁਬਿਧਾ ਆ ਤੇ ਬਹੁਤ ਵੱਡਾ ਸੰਕਟ ਆ। ਉਸ ਸੰਕਟ ਨੂੰ ਲੈ ਕੇ ਸਾਰੀ ਗੱਲ ਤੇ ਅਸੀਂ ਵਿਚਾਰ ਕੀਤੀ ਆ। ਜਿਸ ਤਰੀਕੇ ਨਾਲ ਸਿੰਘ ਸਾਹਿਬਾਨ ਦੀ ਸੇਵਾ ਨੂੰ ਫਾਰਗ ਕੀਤਾ ਗਿਆ, ਉਹਨਾਂ ਨੂੰ ਸੇਵਾ ਮੁਕਤ ਕਰਕੇ ਤੇ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਬੜਾ ਗਲਤ ਫੈਸਲਾ ਲਿਆ, ਜਿਹਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਇਹ ਸਾਰੀਆਂ ਗੱਲਾਂ ਵਿਚਾਰੀਆਂ ਗਈਆਂ। ਬਾਕੀ ਜਿਹੜੀ 5 ਮੈਂਬਰੀ ਕਮੇਟੀ ਜਿਸ ਨੇ ਭਰਤੀ ਕਰਨੀ ਹੈ 18 ਤਰੀਕ ਤੋਂ ਆਰੰਭ, ਉਹਦੀ ਵੀ ਜਿਹੜੀ ਪ੍ਰਕਿਰਿਆ ਆ, ਉਸ ਦਾ ਸਾਰਾ ਤਰੀਕਾ ਆ, ਉਹਦੇ ਤੇ ਵੀ ਆਪੋ ਆਪਣੇ ਸਾਰਿਆਂ ਨੇ ਵਿਚਾਰ ਰੱਖੇ ਆ, ਤਾਂ ਕਿ ਇਹ ਜਿਹੜੀ ਭਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਵੱਲੋਂ 18 ਤਰੀਕ ਨੂੰ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਅਰਦਾਸ ਕਰਕੇ ਆਰੰਭਣੀ ਆ, ਉਹ ਬਹੁਤ ਵਧੀਆ ਤਰੀਕੇ ਨਾਲ, ਪਾਰਦਰਸ਼ਤਾ ਨਾਲ, ਬੜੀ ਨੇਕ ਨੀਤੀ ਨਾਲ, ਸੁਹਿਰਦਤਾ ਦੇ ਨਾਲ ਅਤੇ ਬਿਲਕੁਲ ਜਾਇਜ਼ ਤਰੀਕੇ ਨਾਲ ਉਹ ਬਿਨਾਂ ਪੱਖਪਾਤ ਤੋਂ, ਬਿਨਾਂ ਭੇਦਭਾਵ ਤੋਂ ਭਰਤੀ ਹੋਵੇ। ਅਕਾਲੀ ਦਲ ਉਸ ਭਰਤੀ ਦੇ ਨਾਲ ਤਕੜਾ ਹੋਵੇ। ਅਕਾਲੀ ਦਲ ਦੀ ਦੁਬਾਰਾ ਪੁਨਰ ਸੁਰਜੀਤੀ ਦਾ ਰਾਹ ਉਸ ਭਰਤੀ ਨੇ ਖੋਲ੍ਹਣਾ ਆ। ਜੋ ਹੁਕਮਨਾਮੇ ਸਿੰਘ ਸਾਹਿਬਾਨ ਵੱਲੋਂ ਅਕਾਲ ਤਖ਼ਤ ਸਾਹਿਬ ਤੋਂ 2 ਦਸੰਬਰ ਨੂੰ ਜਾਰੀ ਹੋਏ ਸਨ, ਉਹਨਾਂ ਦਾ ਮੁੱਖ ਮੰਤਵ ਜਾਂ ਉਹਨਾਂ ਦੀ ਭਾਵਨਾ ਇਹ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰੋ। ਸੋ ਇਹ ਸਾਰੀਆਂ ਗੱਲਾਂ ਅੱਜ ਦੀ ਮੀਟਿੰਗ ਵਿਚਾਰੀਆਂ ਗਈਆਂ।
ਅਕਾਲੀ ਦਲ ਜੋ ਜਥੇ ਨਵਾਂ ਜਥੇਦਾਰ ਲਗਾਇਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੁਲਦੀਪ ਸਿੰਘ ਨੂੰ?
ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਕਿ ਜਦੋਂ ਉਹਨਾਂ ਦੀ ਦਸਤਾਰਬੰਦੀ ਹੁੰਦੀ ਹੈ, ਉਹ ਕਹਿੰਦੇ ਨਾ ਉੱਥੇ ਗ੍ਰੰਥ ਸੀ ਤੇ ਨਾ ਉੱਥੇ ਪੰਥ ਸੀ। ਤੁਸੀਂ ਸਹਿਮਤ ਹੋ?
ਦੇਖੋ, ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ ਗਿਆ, ਉਹਦੇ ਨਾਲ ਬਹੁਤ ਵੱਡਾ ਰੋਸ ਪੈਦਾ ਹੋਇਆ ਪੰਥ ਵਿੱਚ। ਤੇ ਇਹ ਅਸੀਂ ਤਾਂ ਸਾਰੇ ਹੀ ਕਹਿੰਦੇ ਆ ਕਿ ਸਾਡੀਆਂ ਪਰੰਪਰਾਵਾਂ, ਸਾਡੇ ਸਿਧਾਂਤ ਨੂੰ ਆਪਣੇ ਪੈਰਾਂ ਥੱਲੇ ਰੋਲ ਕੇ, ਦਰੜ ਮਰੜ ਕੇ ਉਹ ਅੰਤਰਿਮ ਕਮੇਟੀ ਨੇ ਪੰਥ ਦੇ ਵਿਰੁੱਧ ਫੈਸਲਾ ਕੀਤਾ ਆ। ਜਿਸ ਸ਼ਖਸੀਅਤ ਨੂੰ, ਸਿੰਘ ਸਾਹਿਬਾਨ ਨੂੰ ਸਮੁੱਚੇ ਪੰਥ ਨੇ ਪ੍ਰਵਾਨ ਕਰ ਲਿਆ, ਗਿਆਨੀ ਰਘਬੀਰ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਸੁਲਤਾਨ ਸਿੰਘ ਜੀ ਨੂੰ, ਜਿਹੜੇ ਹੁਕਮਨਾਮੇ ਜਾਰੀ ਹੋਏ ਸਨ, ਸਾਰੇ ਪੰਥ ਨੇ ਉਹਦੇ ਅੱਗੇ ਸਿਰ ਝੁਕਾਇਆ। ਤੇ ਫਿਰ ਤੁਹਾਨੂੰ ਕੀ ਲੋੜ ਸੀ? ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਤੁਸੀਂ, ਉਹਨਾਂ ਵਿਰੁੱਧ ਆਪਣੇ ਬੇਤੁਕੇ ਜਿਹੜੇ ਹੈਗੇ ਇਲਜ਼ਾਮ ਲਾਏ, ਇੰਨਾ ਤੁਸੀਂ ਨੀਵਾਂ ਗਿਰ ਗਏ, ਕੋਈ ਬੰਦਾ ਸੋਚ ਹੀ ਨਹੀਂ ਸਕਦਾ ਉਸ ਪੱਧਰ ਤੇ ਜਾਣ ਦਾ ਜਿਸ ਪੱਧਰ ਤੇ ਇਹਨਾਂ ਨੇ ਉਹਨਾਂ ਦੇ ਆਪਣੇ ਬਾਰੇ ਗੱਲਾਂ ਆਖੀਆਂ ਨੇ, ਜਾਂ ਫਿਰ ਉਹਨਾਂ ਦੀ ਸੇਵਾ, ਉਹਨਾਂ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ। ਤੇ ਗਿਆਨੀ ਰਘਬੀਰ ਸਿੰਘ ਜੀ ਨੇ ਹੁਕਮਨਾਮੇ ਜਾਰੀ